ਇਹ ਬੰਦੇ ਅੱਜ ਸਾਨੂੰ ਰੋਂਦਾ ਸੀ, ਕਹਿੰਦੇ ਪਹਿਲਾਂ ਸਾਡੇ ਤੱਕ ਪਹੁੰਚੋ ਤੇ ਸਹੀ ਮੈਚ ਖੇਡ ਕੇ ਫਾਈਨਲ 'ਚ।
ਹੈਂ?
ਤੇ ਅੱਜ ਸੰਧਵਾਂ ਵਾਲੀ ਏਅਰਲਾਈਨ ਉੱਡੀ ਆ ਤੇ ਕਿੰਨੀਆਂ ਰੇਡਾਂ ਪਾਈਆਂ?
ਉਹ ਯਾਰ ਰੇਡਾਂ ਦੀ
ਸੱਤ ਫਲਾਈਟਾਂ ਸੀ ਅੱਜ ਇਹਦੀਆਂ ਉਡਾਨ ਭਰਨ ਵਾਲੀਆਂ ਫਿਰ ਉਹ ਚੀਚੀ ਵਾਲੇ ਏਅਰਪੋਰਟ ਤੋਂ। ਸੁਣ ਲਓ ਨਾ, ਚੁੱਪ। ਸੱਤਾਂ 'ਚੋਂ, ਚੁੱਪ।
ਏਅਰਪੋਰਟ ਤੇ ਦੂਜਾ
ਸੱਤਾਂ 'ਚੋਂ ਪੰਜ ਫਲਾਈਟਾਂ ਉਹਨਾਂ ਡਿਲੇ ਕਰਤੀਆਂ ਅਗਲਿਆਂ ਨੇ।
ਪੰਜ ਨਹੀਂ, ਚਾਰ।
ਤਿੰਨ, ਤਿੰਨ।
ਨਾ, ਉਹ ਪੰਜ ਕਹਿਣ ਡਏ ਆ।
ਤਿੰਨ, ਤਿੰਨ।
ਤਿੰਨ, ਤਿੰਨ ਨਹੀਂ, ਚਾਰ।
ਮੇਰੀ ਗੱਲ ਸੁਣ, ਪਤਾ ਕੀ ਹੋਇਆ? ਉਹ ਜਿਹੜਾ ਮੁੰਡਾ ਸੀ ਬੱਲਾ, ਉਹਨੇ ਨਾ ਫੜ ਕੇ ਮਾਰਤਾ ਪੱਟ।
ਬੱਲਾ। ਥਾਪੀ।
ਥਾਪੀ ਬਹੁਤ ਖੜਾਕ ਸੁਣਿਆ ਮੈਨੂੰ ਤਾਂ। ਮੈਂ ਤਾਂ ਥਾਪੀ ਥੂਪੀ ਚਲੋ ਘੱਟ ਮਾਰਦਾ, ਆਪਾਂ ਤਾਂ ਦੂਜਾ ਖੁਸ਼ੀਆਂ ਕਰੀ ਦੀਆਂ।
ਖੁਸ਼ੀ ਵਰਤੀ ਦੀ ਕਿ।
ਕੰਨ 'ਚ ਬੜੀ ਸੁਣੀ ਮੈਂ। ਬੜੀ ਯਾਰ, ਬੜਾ ਯਾਰ ਆਹ ਕੰਮ ਕੀਤਾ ਇਹਨੇ ਲਾਗੇ ਈ। ਤੇ ਮੈਂ ਫਿਰ ਥੋੜਾ ਜਿਹਾ ਨਾ ਅਣਖ ਜਿਹੀ ਜਾਗੀ, ਪਰ ਉਹਨੇ ਫੇਰ ਫੜ ਲਿਆ।
ਚੋਰਾਂ 'ਚ ਮੋਰਾਂ ਵਾਂਗੂ ਅੱਜ ਕਿਹੜੀ ਤੈਨੂੰ ਅਣਖ ਨੂੰ ਬੱਲੇ ਪੈ ਗਏ?
ਨਹੀਂ, ਮੈਂ ਉੱਤੇ ਜਾਵਾਂ ਤੇ ਮੈਂ ਕਿਹਾ ਵੀ ਉਹ, ਪਰ ਉਹ ਸ਼ੈਤਾਨ ਨਿਕਲੇ ਵੀ ਉਹ, ਪਰ ਉਹਦਾ ਦਿਮਾਗ ਫਿਰਿਆ, ਮੈਨੂੰ ਦੋਹਰੇ ਲੱਗਦਾ।
ਇਹਨੂੰ ਕਹਿ ਤੂੰ ਤੇ ਕਹਿਣਾ ਮੇਰਾ ਉਤਲੇ ਲੈਵਲ ਦਾ ਜ਼ਮੀਰ ਆ। ਤੂੰ ਤੇ
ਆ ਫਿਰ ਚੱਕੀ ਫੜ ਕੇ, ਚੱਕੀ ਨੂੰ ਨੀਂਦ ਆਉਣੀ ਰਾਤ ਪਿਆ ਸ਼ੰਕਰ।
ਉਹ ਤੇ ਤੇਰੀ ਯਾਰੀ ਚੱਕੀ ਨਾਲ ਤੇ।
ਉਹਦਾ ਮੰਜਾ ਕੋਠੇ ਤੇ।
ਨਹੀਂ, ਚੱਕੀ ਨਾਲ ਤੇ ਤੇਰੀ ਯਾਰੀ।
ਨਹੀਂ, ਯਾਰੀ ਤਾਂ
ਯਾਰ ਮਾਰੀ ਹੋਈ ਫਿਰ।
ਯਾਰ ਮਾਰੀ ਗਿਆ ਤੇ। ਪਰ ਉਹ ਵੀ ਅਣਖਾਂ ਤੇ ਗੱਲ ਆਈ ਹੋਵੇ, ਫੇਰ ਯਾਰ ਮਾਰੀ ਹੋਵੇ, ਦੁੱਖ ਲੱਗਦਾ ਵਾ।
ਮੈਂ ਕਰਦਾ ਲੁੱਤਰ ਨੂੰ ਫੋਲੋ। ਮੈਂ ਜਿਉਂ ਤੋਂ ਖੇਡਣ ਲੱਗਾ ਲੁੱਤਰ ਨੂੰ, ਲੁੱਤਰ ਭਾਵੇਂ ਸੱਤ ਖਾ ਜੇ, ਮੈਂ ਖਾਂਦਾ ਨਹੀਂ, ਕਿਤੇ ਕਿਤੇ ਕੋਈ ਖਾ ਜਾਂਦਾ, ਅੱਠ ਖਾ ਜੇ, ਉਹ ਨਹੀਂ ਕਬੱਡੀ ਪਾਉਣੋਂ ਹਟਦਾ।
ਪਰ ਲੁੱਦਰ ਭਲਵਾਨ ਤੈਨੂੰ ਅੱਜ ਹੀ ਚੇਤੇ ਆਇਆ ਸਾਡੇ ਕੋਲ ਬਹਿ ਕੇ, ਜਦੋਂ ਚਾਰ ਜੱਫੇ ਖਾਧੇ ਅੱਗੋਂ ਪਿੱਛੋਂ ਸੁਣਿਆ ਤੇਰੇ ਮੂੰਹੋਂ।
ਨਾ, ਨਾ, ਅੱਗੇ
ਅੱਜ ਹੀ, ਅੱਜ ਡਿਲੇ ਹੋ ਗਈਆਂ ਸਾਰੀਆਂ ਫਲਾਈਟਾਂ।
ਧੱਕਾ ਹੋ ਗਿਆ।
ਅਜੇ ਅਸੀਂ ਟਿਕਟ ਲੈਣ ਨੂੰ ਫਿਰਨ ਡਏ, ਸਾਡੇ ਨਾਲ ਖੜਾਉਣ ਨੂੰ ਫਿਰਨ ਡਏ ਅਸੀਂ। ਆਪਾਂ ਵੀ ਨਹੀਂ ਤੇ ਸਾਨੂੰ ਟਾਈਮ ਨਾਲ ਹੀ
ਜੰਬੋ ਜਹਾਜ਼ ਉੱਡਦਾ ਤੇ ਬੜਾ ਹੁੰਦਾ।
ਪਰ ਪਹਿਲੋਂ ਜੰਪ ਵੇਖੇ ਕਿੱਦਾਂ ਵੱਜੇ, ਉਹ ਹੋ ਜਾਂਦਾ ਘੱਟ।
ਛੁਰਲੀ ਰੇਡਰ।
ਉਹ ਤੇ ਜਿਹੜੀਆਂ ਤੱਤੇ ਘਾਹ ਪਹਿਲੋਂ ਦੋ ਉੱਡ ਗਈਆਂ, ਉੱਡ ਗਈਆਂ।
ਅੱਜ ਤਾਂ ਉਸਤਾਦ ਮੈਂ ਇੱਕ ਟੱਪ ਵੀ ਗਿਆ ਜਿੱਦਾਂ ਜਾਫੀ।
ਹਾਏ ਹਾਏ, ਤੇਰੇ ਸਦਕੇ ਰੀਸਾਂ ਨਹੀਂ ਆਂਦੀ।
ਉਹ ਨਹੀਂ ਤਾਂ ਵਾਧੇ ਘਾਟੇ ਹੋ ਜਾਂਦੇ ਆ, ਨਜ਼ਰ ਨਹੀਂ ਲੱਗਦੀ, ਪਤਾ ਕੀ ਗੱਲ, ਹਾਂ।
ਨਾਲੇ ਮਿੰਦੂ ਦੀ ਗੱਲ ਸੁਣੋ। ਕਹਿੰਦਾ ਮੰਮੀ ਕਹਿੰਦੀ ਇੱਕ ਅੱਧਾ ਜੱਫਾ ਖਾ ਲਿਆ ਕਰ, ਨਜ਼ਰ ਨਹੀਂ ਲੱਗਦੀ।
ਹਾਂ, ਨਹੀਂ, ਸਹੀ ਹੈ, ਸਹੀ। ਪਰ ਮੈਂ ਵੀ ਕਹਿੰਦਾ ਨਾ ਵੀ ਚਲੋ ਸਾਰਿਆਂ ਦਾ ਰੋਟੀ ਪਾਣੀ ਚੱਲੀ ਜਾਵੇ, ਵੀ ਆਪਾਂ ਕੋਈ ਨਹੀਂ, ਇੱਕ ਅੱਧਾ ਲੱਗ ਜਾਏ, ਬਾਕੀ ਵੀ ਖੇਡਣਾ।
ਕੋਈ ਚੰਗਾ ਮਾੜਾ ਪਲੇਅਰ ਖੇਡਦਾ ਰਹਿੰਦਾ।
ਉਹਨਾਂ ਨੇ ਵੀ ਅੱਜ ਸ਼ੰਕਰ ਫੜਿਆ ਵਾ, ਕੋਠਾ
ਹਾਂ ਜੀ, ਕਹਿੰਦਾ ਮੰਜਾ ਕੋਠੇ ਤੇ ਹੋ ਜੂ, ਸ਼ੰਕਰ ਫੜਿਆ।
ਸਹੀ ਗੱਲ ਹੈ, ਚਲੋ ਕੋਈ ਨਹੀਂ, ਹਾਸੀਆਂ।
ਚਲੋ ਐਦਾਂ ਹੀ ਕਿਸੇ ਦਾ
ਨਹੀਂ ਭਾਈ, ਕੌਡੀ ਆ, ਕੌਡੀ ਕਹਿੰਦੇ ਜਿੱਤੀ ਕੋਈ ਵੀ ਹੋ ਸਕਦਾ।
ਬਾਕੀ ਪ੍ਰੀਤ, ਜਿੰਨਾ ਤੈਨੂੰ ਲੋਕ ਲਵ you ਕਰਦੇ ਨਾ, ਬਹੁਤ ਕਰਦੇ, ਪਿਆਰ ਬਹੁਤ ਕਰਦੇ।
ਬਾਕੀ ਕਬੱਡੀ ਪਾਉਣ ਜਿਹੜਾ ਨੀਵਾਂ ਹੋ ਕੇ
ਲੋਕਾਂ ਦੀ ਮਾਨਸਿਕਤਾ ਨਾ ਇੱਕ ਪਤਾ ਨਹੀਂ ਕੀ ਚੱਕਰ ਆ। ਕਈ ਕਹੀ ਜਾਂਦੇ ਵੀ ਬੜਾ ਮੈਂ ਬੜੀ ਆ। ਭਰਾਵਾ ਦੱਸ ਵੀ ਕਿੱਥੇ ਮੈਂ ਵੇਖੀ ਤੁਸੀਂ ਸਾਡੇ 'ਚ? ਜਾਂ ਤਾਂ ਨਾ ਤੁਸੀਂ ਆਏ, ਤੁਹਾਨੂੰ ਹੱਥ ਨਹੀਂ ਮਿਲਾਇਆ। ਜੱਜਮੈਂਟ ਬਹੁਤ ਕਰਦੀ ਲੋਕ।
ਹਰ ਇੱਕ ਦੀ ਆਪੋ ਆਪਣੀ ਸੋਚ।
ਉਹ ਸੋਚ, ਕੋਈ ਪਰਵਾਹ ਨਹੀਂ।
ਜਿੰਨਾ ਚਿਰ ਤੁਹਾਡੇ ਨਾਲ ਕੋਈ ਮਿਲਦਾ ਵਰਤਦਾ ਨਹੀਂ, ਤੁਹਾਡੇ ਬਾਰੇ ਦੱਸ ਸਕਦਾ।
ਹਾਂ, ਤੁਹਾਨੂੰ ਨਹੀਂ ਨਹੀਂ ਪਤਾ।
ਜਿਹੜਾ ਤੁਹਾਨੂੰ ਮਿਲੂ ਵਰਤੂਗਾ, ਉਹਨੂੰ ਪਤਾ ਲੱਗਣਾ ਕਿਹੜਾ ਬੰਦਾ।
ਸਾਰੇ ਰੱਬ ਦੇ ਬਣਾਏ ਹੋਏ ਬੰਦੇ ਆ।
ਬਸ।
ਅੰਦਰ ਨਹੀਂ ਝਾਤੀ ਕੋਈ ਮਾਰਦਾ, ਬਾਹਰੋਂ ਸਾਰੇ ਵਧੀਆ। ਬੰਦਾ ਹੀ ਜਿਹੜਾ ਪਹਿਲੋਂ ਆਪਦੇ ਅੰਦਰ ਝਾਤੀ ਮਾਰਦਾ, ਦੂਜੇ ਨੂੰ ਬਾਅਦ ਚ ਜੱਜ ਕਰਦਾ। ਸਹੀ ਕਿ ਨਹੀਂ?
ਆਪਣੇ ਅੰਦਰ
ਹਾਂ, ਆਪਣੇ ਅੰਦਰ ਵੇਖੋ ਮੈਂ ਕੀ ਆ, ਮੇਰੇ ਅੰਦਰ ਕੀ ਚੱਲ ਰਿਹਾ ਵਾ।
ਪ੍ਰੀਤ ਦਾ
ਤੇਰੇ ਅੰਦਰ ਤੇ ਅੱਜ ਅੱਗ ਈ ਬਲ ਰਹੀ ਆ।
ਨਹੀਂ, ਮੈਂ ਨਹੀਂ ਇੰਨੀ ਟੈਨਸ਼ਨ।
ਨਹੀਂ, ਇਹ ਨਹੀਂ, ਇਹ ਪਹਿਲਾਂ ਪਹਿਲਾਂ ਸੋਚਦਾ ਹੁੰਦਾ ਸੀ, ਹੁਣ ਇਹ ਟੈਨਸ਼ਨ ਫਰੀ ਹੋ ਗਿਆ।
ਬਦਲਾ ਲੈ ਲਈਂ ਜੋਣਿਆ ਜੇ ਮਾਂ ਦਾ ਜਾਇਆ।
ਨਾਲ ਨਾਲ ਜਦੋਂ ਮੈਂ ਸ਼ੁਰੂ ਸ਼ੁਰੂ ਕੀਤਾ, ਮਤਲਬ ਹੈ ਨਾ, ਵੀ ਉਦੋਂ ਇਹ ਫੁੱਲ ਪੀਕ ਤੇ ਹੁੰਦੇ ਹਨ।
ਇਹਦਾ ਪੱਠਾ ਲਹੂ ਬਦਲੇ ਆ ਜਾ। ਪੱਠਾ ਬਦਲੇ ਲਹੂ।
ਅੱਜ ਵੇ ਦੱਸ ਕਿੱਦਾਂ ਮਾੜੀਆਂ ਪਾਈਆਂ ਕੌਡੀਆਂ, ਦੋ ਪਾਈਆਂ, 2 ਨੰਬਰ।
ਲੈ ਲਈ 2 ਨੰਬਰ। ਥਾਪੀਆਂ ਈ ਮਾਰ ਦੇਣਾ, ਤੂੰ ਇੱਜ਼ਤ ਰੱਖ ਲਈ ਕਿਤੇ ਅੱਜ।
ਉਹ ਤੇਰੇ ਵਾਲੇ ਕੰਮ ਨਹੀਂ ਨਾ ਕਰਦਾ, ਉਸਤਾਦ ਦੇ ਬਦਲੇ ਨਹੀਂ, ਇਹ ਸਿਖਾਉਣ ਡੇ ਨੂੰ।
ਆਹੋ ਜੀ।
ਉਸਤਾਦ ਦੇ ਬਦਲੇ।
ਇਹ ਆ ਵੀ ਪੂਰਾ ਕੈੜਾ ਹੋ ਜੇ, ਵੀ ਜਦੋਂ ਸ਼ੋਰ ਹੋ ਜੇ ਵੀ ਹਾਂ ਹੁਣ ਬਦਲਾ ਲੈ ਈ ਲੈਣਾ।
ਹੌਲੀ ਹੌਲੀ ਅੱਗ ਭਰਨ ਡਏ।
ਆਏ ਆਪਾਂ ਨਾ, ਹੈ ਤੇ ਮੇਰਾ ਭਰਾ ਵਾ ਨਿੱਕਾ, ਥੋੜੇ ਜਿਹੇ ਨਾ ਡੈਂਟਿੰਗ ਪੇਂਟਿੰਗ ਕਟਿੰਗ ਕਰਾਉਣੀ ਆਪਾਂ। ਉਹ ਨਾ ਜਦੋਂ ਭੱਜਦਾ ਥੋੜੇ ਵਾਲ ਅੱਗੇ ਆ ਜਾਂਦੇ ਸੀ। ਮਾਮਾ ਮੈਂ ਸਾਈਡ ਨੂੰ ਲੰਘ ਚੱਲਿਆ ਸੀ, ਇਹ ਵਾਸਤਾ।
ਭੁਲੇਖਾ ਪੈਣ ਪੈਂਦਾ ਨਾ।
ਉਹ ਕਹਿੰਦਾ ਜੋ ਮੈਂ ਡਾਂਗ ਵਾਲੇ ਚੜ੍ਹੇ ਹੋਣ ਨਾ।
ਆਹੋ, ਆਹੋ।
ਕੁੱਖ ਨਹੀਂ ਦੀਂਹਦਾ।
ਜਿੱਦਾਂ ਮੈਂ ਨਹੀਂ ਜਿੱਦਾਂ ਪ੍ਰੀਤ ਨੇ ਕੱਟ ਕੇ ਚਾੜ੍ਹੀ ਆ ਤੇ ਮੈਂ ਉਹ ਇੱਕ ਅੱਗੇ ਵੀ ਤੇਰਾ ਹੱਥ ਕੰਬਦਾ ਸੀ, ਏਦਾਂ ਹੱਥ ਲਾਉਣ ਲੱਗਿਆ।
ਘਰ ਭੁੱਲ ਜਾਈਦਾ।
ਪਿੱਛੋਂ ਇੱਕ ਕੂਹਣੀ ਤੇ ਥੱਲੇ ਲੱਗੀ ਤੇ ਉਹ ਕੂਹਣੀ ਮਤਲਬ ਵਾਈਬ੍ਰੇਟ ਸੀ ਕਰੇ ਤੇ ਪ੍ਰੀਤ ਹੀ, ਪ੍ਰੀਤ ਨਾਲ ਸਟਰਗਲ ਚੱਲਣ ਡਈ, ਇਹਨੇ ਪੰਚ ਪਰ ਗਿੱਟਾ ਫੜਿਆ ਕਿ ਲੱਕ ਫੜਿਆ?
ਲੱਕ ਤੇ।
ਤੇ ਮੈਂ ਕਿਹਾ ਕਿਤੇ ਕੋਈ ਨਹੀਂ, ਇਹਨੂੰ ਜਦੋਂ ਤੇਰੇ ਪਿੱਛੇ ਕਿਤੇ ਲੱਗਾ ਹੋਊਗਾ ਨਾ, ਫਿਰ ਪਤਾ ਲੱਗੂਗਾ।
ਉਹ ਆਪਣਾ ਮੈਚ ਉੱਥੇ ਸੀ।
ਫੇਰ ਪੁੱਛਾਂ ਕੀ ਪ੍ਰੋਬਲਮ ਹੁੰਦੀ?
ਉੱਥੇ ਮੈਚ ਸੀ ਆਪਣਾ ਮਰਹਾਣੇ, ਤੁਸੀਂ ਖੇਡੇ।
ਆ ਤਾਂ ਉਹ ਆਖੇ ਵੀ ਇਹਨੇ ਘਰੇ ਨਾ ਕੋਈ ਟੀਕਾ ਟੂਕਾ ਲਾਇਆ ਹੋਣਾ। ਮੈਂ ਕੋਈ ਨਹੀਂ ਭਰਾ, ਤੂੰ ਆ ਜੀਂ, ਜਿਹਨੇ ਕਮੈਂਟ ਕੀਤਾ ਸੀ ਤੇਰੇ ਮਗਰ ਛੱਡ ਦਾਂਗੇ ਪ੍ਰੀਤ ਲੱਧੂ ਵਾਲੇ ਨੂੰ।
ਕਾਣੋ ਆ ਦੱਸ ਵੀ। ਹੁਣ ਦੇਖੋ ਜਿਹੜੇ ਟੀਕੇ ਲਾਉਂਦੇ, ਦੂਰੋਂ ਪਤਾ ਲੱਗ ਜਾਂਦਾ ਵੀ ਲਾਉਂਦੇ ਆ।
ਉਹ ਮੈਂ ਕੱਟ ਦੇਣੀ।
ਵੇਖ ਲਓ, ਜਿਹੜੇ ਅਮਲ ਕਰਦੇ ਆ, ਚਲੋ ਰੱਬ ਉਹ ਵੀ ਉਹਨਾਂ ਦੇ ਵੀ ਵੱਸ ਨਹੀਂ ਵੀ ਉਹ ਵੀ ਰੱਬ ਮੱਤ ਮਾਰਦਾ ਨਾ, ਜਦੋਂ ਉੱਪਰ ਵਾਲਾ ਮੱਤ ਮਾਰਦਾ, ਬਸ ਜਦੋਂ ਉੱਪਰ ਵਾਲਾ ਮੱਤ ਮਾਰਦਾ, ਰੀਝ ਨਾਲ ਮਾਰਦਾ। ਤੇ ਕਈ ਇਹੋ ਜਿਹੇ ਬੰਦੇ
ਗੁਲਜ਼ਾਰੀ ਉਰੇ ਮੇਰੀ ਗੱਲ ਸੁਣ, ਤੂੰ ਕਿਹਨੂੰ ਫਾਲੋ ਕਰਦਾ ਵਾ?
ਸਾਰਾ ਕੁਝ ਛੱਡ ਕੇ
ਆਪਣੀ ਤੇਰੀ ਕੌਡੀ ਸੀ ਜਿਹੜੇ ਮੈਨੂੰ ਅੱਜ ਜੱਫੇ ਪਏ ਆ।
ਹਾਂ, ਵਧੀਆ। ਵੀ ਆਮ ਬੰਦੇ ਵੀ ਵੇਖ ਲਾ ਤੂੰ ਕਿੱਦਾਂ ਵੀ ਮੌਤ ਦੇ ਮੂੰਹ ਚੋਂ ਨਸ਼ਾ ਪੱਤਾ ਕਰਕੇ ਚੰਗੇ ਭਲੇ ਬਣੇ।
ਤੂੰ ਦੱਸ ਤੇ ਸਹੀ, ਤੂੰ ਮਾਮਾ ਹੰਦਿਆਂ ਤੋਂ ਪਰੇ ਲੰਘ ਗਿਆ।
ਕਹਿੰਦੇ ਉਹਦੀ ਰਜ਼ਾ ਤੋਂ ਬਿਨਾਂ
ਤੂੰ ਲੈਣ ਦੇ ਪਰੇ।
ਪਤਾ ਹੀ ਨਹੀਂ ਹਿਲਦਾ।
ਮੈਂ ਇਹਨਾਂ ਨੂੰ ਪਹਿਲਾਂ ਤਾਂ ਮੈਂ ਭੂਆ ਜੀ ਮੇਰਾ ਤੇ ਬੰਦਾ ਕਿਹੜੀ ਚੀਜ਼ ਆ?
ਜਿਹੜੇ ਲੋਕੀ ਗਾਲਾਂ ਕੱਢਣ ਡਿਆ, ਰੱਬ ਹੀ ਕਢਾਉਣ ਡਿਆ ਵਾ। ਉਹ ਥੋੜ੍ਹੀ ਕੱਢਦੇ ਆ, ਉਹ ਥੋੜ੍ਹੀ ਕੱਢਦੇ, ਤਾਂਹੀਓ ਤੇ ਪਰਵਾਹ ਨਹੀਂ ਕਰੀਦੀ।
ਮੇਰਾ ਬਹੁਤ
ਵਧੀਆ ਕੱਢਣ ਦੇ ਸਗੋਂ ਚੰਗਾ, ਪਤਾ ਨਹੀਂ ਮੈਂ ਕੱਢਿਆ, ਸ਼ਾਇਦ ਉਹਨਾਂ ਨੂੰ ਕੋਈ ਮਿਲ ਜਾਂਦਾ ਹੋਣਾ ਵਾ।
ਲੈ ਆ ਵਿਖਾਈਏ ਗੁਲਜ਼ਾਰੀ ਵਾਂਗੂ।
ਭਲਾ।
ਵਿਖਾ, ਵਿਖਾ, ਵਿਖਾ।
ਮਾੜੀ ਜਿਹੀ ਇਹਨਾਂ ਨਾਲ ਮੈਚ ਖੇਡੇ ਰਾਜੇ ਦੇ ਮਾੜਾ ਆ, ਕੀ ਕੁੱਖ ਨਹੀਂ।
ਆਏ ਪਾਪਾ।
ਆ ਲਿਆ ਮੈਂ।
ਖਲੋਇਆ ਰਾਜਾ ਭਲਵਾਨ ਮੂੰਹ ਤੇ ਰਾਜਾ।
ਮੈਂ ਤੇ ਕਵਾਂ, ਆ ਵਿਖਾ, ਮੈਂ ਤੇ ਕਵਾਂ ਹੋਇਆ ਹੀ ਕੁਛ ਨਹੀਂ। ਇਧਰੇ ਰਗੜਾਂ ਲੱਗੀਆਂ, ਮੈਂ ਤੇ ਕਵਾਂ ਹੋਇਆ ਕੋਈ ਨਹੀਂ। ਆ ਮੇਰਾ MCL ਸੁੱਜਾ ਵਾ। ਆ ਦੇ ਵਖੜ ਸੁੱਜੇ, ਇਦਾਂ ਵੱਜ ਵੁੱਜ ਜਾਂਦੇ ਜ਼ਖਮ।
ਕਬੱਡੀ ਦੇ ਗਿਫਟ ਵਾ।
ਕੋਈ ਚੱਕਰ ਨਹੀਂ, ਸਾਰੀਆਂ ਅਰਕਾਂ ਸੁੱਜੀਆਂ।
ਉਹ ਚ ਕਿੰਨੇ ਕਬੱਡੀਆਂ ਪਾਈਆਂ? ਹੱਥ ਬਾਅਦ ਕਿੰਨਾ ਪਾਈਆਂ?
ਜੱਫਾ ਇੱਕ ਨਹੀਂ ਇਹਦਾ ਪ੍ਰੀਤ ਦਾ, ਦੱਸ ਵੀ।
ਦੋਵਾਂ ਦਿਨਾਂ ਤੇਰਾ ਜਾਂਟੀ ਦੇ ਪਿੰਡੋਂ ਲੈ।
ਕਿੱਦਣ? ਓ ਜਾਨ ਮੇਰੀਏ, ਮੇਰੀ ਗੱਲ ਸੁਣ, ਡੇਲੀ ਮੈਚ ਖੇਡਣ ਦਾ, ਜਿੱਦਣ ਉਸਤਾਦ ਮੈਚ ਉੱਤੇ ਬੰਦੇ ਕੰਮ ਕਰਨ ਡਏ, ਐਵੇਂ ਵਿੱਚ ਜ਼ੋਰ ਮਾਰੀ ਜਾਈਏ।
ਜਿੱਦਾਂ ਕਹਿੰਦੇ ਨਹੀਂ ਆ ਵੀ ਆ ਫੜ।
ਸਾਡਾ ਨਵਾਂ ਮੁੰਡਾ ਕਾਰਜ, ਮੈਂ 2 ਨੰਬਰ ਤੇ ਨਾਲ ਲਾਇਆ, ਉਹਨੇ ਪੰਜ ਜੱਫੇ ਪਾਏ ਮੇਰੇ ਨਾਲ ਦੋ ਤੇ, ਮੈਂ ਉਹਨੂੰ ਦੋ ਤੋਂ ਲਵਾਉਣਾ ਸੀ। ਹੁਣ ਮੰਨ ਲਾ ਜੇ ਮੈਂ ਲੱਗਦਾ, ਮੇਰੀ ਥਾਂ ਤੇ ਉਹ ਨਵਾਂ ਮੁੰਡਾ ਜੱਫੇ ਪਾ ਗਿਆ, ਉਹ ਕਿੰਨਾ ਅੱਗੇ ਆ ਗਿਆ।
ਚੱਲ ਮੇਰੀ ਗੱਲ ਸੁਣ ਓਏ ਪ੍ਰੀਤ।
ਇਹਨਾਂ ਨੂੰ ਨਹੀਂ ਸਮਝ ਆਉਂਦੀ।
ਡਾਈਟ ਕੀ ਆ ਤੇਰੀ?
ਡਾਈਟ ਆਪਣੀ ਬੱਕਰਾ, ਕੱਲਿਆਂ ਨੂੰ ਦੱਸਾਂਗੇ ਤੁਹਾਨੂੰ, ਮੁੜ ਕੇ ਲੋਕੀ ਮਖੌਲ।
ਨਹੀਂ, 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 ਤੂੰ ਦੱਸ ਦੇ ਯਾਰ, ਆਪਾਂ ਦੱਸਣਾ।
ਡਾਈਟ ਜਿਹੜੀ ਭਲਵਾਨ ਖਾਂਦੇ, ਸਾਰੀ ਖਾਈ ਦੀ ਆ।
ਹੁਣ ਜਾ ਕੇ ਕਿੱਦਾਂ ਰਹਿੰਦੇ ਆ ਨਾ ਕਿ ਰਾਹ ਰੂਹ ਚੋਂ ਖਾਣਾ?
ਨਹੀਂ, ਨਹੀਂ, ਜਿੱਦਾਂ ਏਦਾਂ ਨਹੀਂ ਐ, ਇਹ ਵੀ ਇਹ ਨਹੀਂ ਫਿਰ ਅੰਨ੍ਹੇ ਵਾਹੀ ਖਾਈ ਜਾਈਏ ਐਵੇਂ। ਹਾਂ। ਹਫ਼ਤੇ 'ਚ ਦੋ ਦਿਨ, ਕਦੇ ਤਿੰਨ ਦਿਨ, ਕਦੇ ਦੋ ਦਿਨ ਤਾਂ ਪੱਕਾ ਨਾ।
ਉਹ ਖਾਧਾ ਨਹੀਂ ਜਾਂਦਾ ਹੈ ਨਾ, ਭਾਵੇਂ ਜੋ ਮਰਜ਼ੀ ਆ, ਨਹੀਂ ਖਾਧਾ ਜਾਂਦਾ।
ਭਲਵਾਨ, ਬੱਕਰਾ ਸਹੀ ਹੈ ਕਿ ਤੁਹਾਡੇ ਹਿਸਾਬ ਨਾਲ ਮੱਛੀ ਬੈਸਟ ਹੈ?
ਭਾਜੀ, ਬੱਕਰਾ।
ਨਹੀਂ ਭਲਵਾਨ ਜੀ, ਉਹ ਤਾਂ ਮੱਛੀ ਬੈਸਟ।
ਮੇਰੇ ਹਿਸਾਬ ਨਾਲ ਤਾਂ ਬੱਕਰਾ ਤਰੀ ਵਾਲਾ।
ਨਹੀਂ, ਬੱਕਰਾ ਜਿਹੜਾ ਉਹ 'ਚ ਕੋਲੈਸਟਰੋਲ ਬਹੁਤ ਆ। ਆਪਾਂ ਓਨਾ ਹੈ ਨਹੀਂ ਆ ਜਿੱਦਾਂ ਮੰਨ
ਉਹ ਤਾਂ ਜਿਹਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੈ, ਉਹਦੇ ਹੀ ਵਧਣੇ ਆ, ਆਮ ਬੰਦੇ ਦੇ ਥੋੜ੍ਹੀ ਆ।
ਮੱਛੀ ਜਿਹੜਾ ਉਹ
ਪ੍ਰੋਬਲਮ ਪਤਾ ਕਿੰਨਾ ਵਾ ਹਾਂ, ਚੱਕਰ ਇਹ ਆ ਵੀ ਜਿਹਦੇ ਵੱਧਦੇ ਆ।
ਛੇਤੀ ਕੋਲੈਸਟਰੋਲ ਵੱਧਦੇ ਆ। ਹਾਂ, ਜਿਹਦੇ ਛੇਤੀ ਵੱਧਦੇ, ਹੁਣ ਆਪਣੇ ਕਦੀ ਵਧੇ ਹੀ ਨਹੀਂ ਯਾਰ।
ਵੱਧਦੇ ਪਤਾ ਕਦੋਂ ਆਏ ਕੋਲੈਸਟਰੋਲ ਕੁਛ?
ਭਲਵਾਨ ਜੀ, ਚਿਕਨ 'ਚ ਖੁਰਾਕ ਡਾਈਟ ਕੋਈ ਨਹੀਂ ਮਾੜੀ। ਡਾਈਟ ਜਿਹੜੀ ਜਿਹਨੂੰ ਕਹਿ ਜਿਹੜੀ ਹੋਈ ਡਾਈਟ ਗਈ ਕਿਸੇ ਤਰੀਕੇ ਦੀ।
ਭਲਵਾਨਾ, ਤਿੰਨ ਕੁ ਦਿਨ ਖਾ ਲਏ। ਮੇਰੇ ਕੋਲ ਨਹੀਂ ਖਾਧਾ ਜਾਂਦਾ, ਰੋਜ਼ ਨਹੀਂ ਮੀਟ ਖਾਧਾ।
ਹੁਣ ਆਪਣੇ ਸਰੀਰ 'ਚ
ਦਿਲ ਨਹੀਂ ਕਰਦਾ ਇਹ 'ਚ, ਮਤਲਬ
ਰੋਜ਼ ਖਾਧਾ ਨਹੀਂ ਜਾਂਦਾ ਮੀਟ।
ਸਬਜ਼ੀ ਸੁਬਜ਼ੀ ਖਾਣ ਨੂੰ ਜਾਂ ਦਾਲ ਵੀ ਖਾਣ ਨੂੰ ਦਿਲ ਕਰਦਾ।
ਦੋ ਤਿੰਨ ਦਿਨ ਤਾਂ ਖਾਓ।
ਹੁਣ ਆਪਣੇ ਸਰੀਰ 'ਚ ਪਾਵਰ ਆ, ਉਹ ਕਈ ਤਰ੍ਹਾਂ ਦੀ ਆ। ਕਿਸੇ ਦੇ ਸਾਰੇ ਸਰੀਰ 'ਚ ਜਾਨ ਆ, ਕਿਸੇ ਦੇ ਮਸਲਾਂ 'ਚ ਜਾਨ ਆ, ਕਿਸੇ ਦੇ ਪੱਟਾਂ 'ਚ ਜਾਨ, ਕਿਸੇ ਦੀ ਛਾਤੀ 'ਚ ਜਾਨ, ਕਿਸੇ ਦੇ ਡੌਲਿਆਂ 'ਚ ਆ, ਹਾਂ, ਲੱਤਾਂ 'ਚ ਆ, ਹਾਂ। ਏਦਾਂ ਹੀ ਡਾਈਟ ਆ, ਹਰ ਡਾਈਟ ਜਿਹੜੀ ਆ ਨਾ, ਕੋਈ ਨਹੀਂ ਮਾੜੀ।
ਹਾਂ।
ਬੰਦੇ 'ਚ ਜਾਨ ਹੋਵੇ, ਕਿਸੇ ਅੰਗ ਪੱਖ 'ਚ ਹੋਵੇ, ਕੰਮ ਆਉਂਦੀ ਆ।
ਪਾ ਦੇਣੇ, ਕਿੱਥੋਂ ਦੀ?
ਏਦਾਂ ਡਾਈਟ ਕੋਈ ਵੀ ਖਾਧੀ ਜਾਵੇ, ਮਾੜੀ ਨਹੀਂ ਹੁੰਦੀ।
ਹਾਂ।
ਬਣਾ ਤੀ ਵੀਡੀਓ ਭਲਵਾਨ ਜੀ।
ਅੱਜ ਬੋਲ ਦਿੰਦੇ ਗੁਰਦਾਸ ਨਗਰ ਮੇਲਾ ਹੈ।
ਭਲਵਾਨ ਹੁਣੇ ਬੁਲਾ ਦਿੰਦੇ ਆ।
ਇਹ ਚ ਬੋਲ ਦਿੰਦੇ, ਸਾਰਿਆਂ ਵੇਖ ਲੈਣਾ ਵਾ, 50-60 ਹਜ਼ਾਰ ਬੰਦਾ ਵੇਖ ਲੈਂਦਾ ਵਾ।
ਨਹੀਂ, ਅਜੇ ਮੇਰੇ ਕਾਰਨ ਕਰਕੇ 25 ਕੁ ਤੇ ਪਹੁੰਚੀ ਸੀ, ਪਹਿਲਾਂ ਤਾਂ ਛੇ ਕੁ ਨਹੀਂ ਟੱਪਦੀ। ਚਲੋ ਆਪਾਂ ਕੌਣ ਹੁੰਦੇ ਆ, ਮੈਂ ਫੇਰ ਲੋਕਾਂ ਨੇ ਕਹਿਣਾ ਮੈਂ ਆ ਗਈ ਹੁਣ।
ਸਾਲਾ ਪ੍ਰੀਤ ਬੋਲ ਮੈਂ ਆ।
ਉਹ ਲੋਕੀ ਤੁਸੀਂ ਪਿਆਰ ਕਰਦੇ ਭਰਾਵਾ।
ਨਹੀਂ ਭਰਾਵਾ, ਮੇਰਾ ਇੱਕ ਗੱਲ ਸੁਣ ਲੈ, ਇੱਕ ਵਲੌਗ ਮੇਰਾ, ਮੈਂ ਐਵੇਂ ਨਹੀਂ ਫੜਾ ਫੁੜਾ ਨਹੀਂ ਮਾਰਦਾ, ਚਲੋ ਜਿੰਨਾ ਕੁ ਲੋਕੀ ਪਿਆਰ ਕਰਦੇ, ਇੱਕ ਮਤਲਬ ਮੇਰਾ ਚੱਲ ਜਾਂਦਾ ਸੀ 15 15 ਤੇ ਜਿੱਦਣ ਦਾ ਤੂੰ ਮਤਲਬ ਵਿੱਚ ਵੜਿਆ ਵਾ ਨਾ, ਐਂਟਰ ਹੋਇਆ, ਉਦੋਂ ਦਾ ਫਿਰ ਅੱਧੋ ਅੱਧ ਵਧਾ ਤਾ।
ਲੋਕ ਬਹੁਤ ਪਸੰਦ ਕਰਦੇ ਨੇ।
15 ਤੋਂ ਇਹਨੇ ਸਿੱਧਾ 30,000, 35,000 ਕਰਤਾ।
ਚਲੋ ਚਲੋ।
ਨਹੀਂ, ਮੈਂ
ਯਾਰੀ ਦੋਸਤੀ, ਭਰਾ ਬਣਦਾ ਕੋਈ ਤੇ ਫਾਇਦਾ ਹੋਇਆ।
ਮੈਂ ਪ੍ਰੀਤ ਭਲਵਾਨ ਨੂੰ ਹੁਣ ਦੇ ਦਿਓ।
ਆ ਲੈ ਜਾਓ, ਲੈ ਜਾਓ, ਲੈ ਜਾਓ।
ਪ੍ਰਦਰਸ਼ਨ ਉੱਥੇ ਕਰੀਏ ਕੋਈ ਖੜ ਕੇ ਇਹਦਾ।
ਚਲੋ ਫਿਰ।
ਤੇ ਆਪਣੇ ਚੈਨਲ ਨੂੰ ਕਰਿਓ ਫੋਲੋ, ਲਾਈਕ, ਸ਼ੇਅਰ ਤੇ
ਕਮੈਂਟ।
ਉਹ ਔਖਾ ਜਿਹਾ ਨਾਂ।
ਚੰਗੇ ਚੰਗੇ ਕਮੈਂਟ ਤੇ ਸਬਸਕ੍ਰਾਈਬ।
ਹਾਂ, ਹਾਂ, ਨਾਂ ਫੇਰ ਲਓ ਇੱਕ ਵਾਰੀ, ਇਹ ਨਹੀਂ ਲਿਆ ਜਾਂਦਾ ਸਾਰਿਆਂ।
ਸਬਸਕ੍ਰਾਈਬ।
ਹਾਂ, ਇਹ ਜ਼ਰੂਰੀ ਕਰਿਓ ਸਾਰੇ ਜਣੇ।
ਸਬਸਕ੍ਰਾਈਬ ਹੁੰਦਾ ਏ, ਸਬਸਕ੍ਰਾਈਬ।
ਸਬਸਕ੍ਰਾਈਬ।
ਜੋ ਵੀ ਹੈਗਾ।
ਵੇਖੀਂ ਵੇਖੀਂ ਬੋਲ, ਸਬਸਕ੍ਰਾਈਬ। Okay, done.